ਜਦੋਂ ਪਰਮਾਤਮਾ ਜੀ ਦਇਆ ਦੇ ਘਰ 'ਚ ਆ ਕੇ ਤੇ ਜਿੰਨੀ ਵੀ ਸਿੱਖਿਆ ਗਿਆਨ ਹੈ, ਚਾਹੇ ਉਹ ਛਕਣ ਦੀ, ਚਾਹੇ ਉਹ ਕਿਰਤ ਕਰਨ ਦੀ, ਚਾਹੇ ਉਹ ਵਿਵਹਾਰ ਕਰਨ ਦੀ, ਜਿੰਨਾ ਵੀ ਰੰਗ ਜਿਹੜਾ ਏ ਉਹ ਮਨੁੱਖ ਨੂੰ ਬਖਸ਼ਦੇ ਨੇ ਗਿਆਨ ਦਾ, ਉਹ ਸਭ ਗੁਰੂ ਰੂਪ ਹੈ ਉਸਦਾ, ਉਸਦਾ ਹੀ ਇੱਕ ਰੂਪ ਹੈ, ਉਸ ਤੋਂ ਪਰੇ ਨਹੀਂ ਹੈ। ਪੰਛੀਆਂ ਨੂੰ ਉੱਡਣਾ ਸਿਖਾਉਣ ਦਾ ਜਿਹੜਾ ਰੰਗ ਹੈ ਉਹ ਵੀ ਉਸੇ ਤੋਂ ਆਉਂਦਾ ਹੈ। ਅਕਾਲ ਪੁਰਖ ਜੀ ਦਾ ਹੀ ਇੱਕ ਸਵਰੂਪ ਹੈ ਗੁਰੂ ਰੂਪ, ਅਲੱਗ ਨਹੀਂ ਹੈ। ਉਸ ਸਤਿਗੁਰੂ ਦੇ ਕੋਲ ਬਹਿ ਕੇ ਜਿਹੜਾ ਗੁਰਸਿੱਖ ਹੌਲੀ ਹੌਲੀ ਆਪਣੇ ਆਪ ਨੂੰ ਤਿਆਗ ਜਾਂਦਾ ਤੇ ਗੁਰੂ ਮਹਾਰਾਜ ਜੀ ਦੇ ਗੁਣ ਜਿਹੜੇ ਨੇ ਉਹਦੇ ਅੰਦਰ ਪ੍ਰਗਟ ਹੁੰਦੇ ਜਦੋਂ, ਤੇ ਅਸੀਂ ਕਹਿੰਦੇ ਇਹ ਹੁਣ ਸਾਧੂ ਹੋ ਗਿਆ। ਪਹਿਲਾਂ ਤੇ ਉਹ ਸਾਡੇ ਵਰਗਾ ਹੀ ਸੀ, ਜਦੋਂ ਗੁਰੂ ਦੇ ਗੁਣ ਅੰਦਰ ਦਿਖਾਈ ਦਿੰਦੇ ਨੇ, ਕੋਈ ਦਇਆ ਪ੍ਰੇਮ ਦਿਖਾਈ ਦਿੰਦਾ ਏ, ਸਹਿਜ ਦਿਖਾਈ ਦਿੰਦਾ ਏ, ਤੇ ਫਿਰ ਉਹ ਜਦੋਂ ਗੁਣਾਂ ਦੀ ਝਲਕੀ ਮਿਲਦੀ ਏ ਗੁਣੀ ਨਿਧਾਨ ਜੀ ਦੀ, ਤੇ ਅਸੀਂ ਕਹਿੰਦੇ ਸਾਧੂ ਹੋ ਗਿਆ। ਬੰਦੇ ਨੂੰ ਸਾਧੂ ਨਹੀਂ ਕਹਿੰਦੇ, ਬੰਦੇ ਨੂੰ ਸੰਤ ਨਹੀਂ ਕਹਿੰਦੇ, ਅੰਦਰ ਪਿਆਰੇ ਜੀ ਦੇ ਗੁਣ ਪ੍ਰਗਟ ਹੁੰਦੇ ਨੇ ਤੇ ਸਾਧੂ ਹੁੰਦਾ ਹੈ। ਆਪ ਜੀ ਵੀ ਜਦੋਂ ਪਿਆਰੇ ਕੋਲ ਬੈਠੋਗੇ, ਪਿਆਰੇ ਜੀ ਦੇ ਗੁਣ ਜਦੋਂ ਆਪ ਜੀ ਦੇ ਅੰਦਰ ਪ੍ਰਗਟ ਹੋਣਗੇ, ਤੇ ਫਿਰ ਉਸ ਅਵਸਥਾ ਨੂੰ ਸਾਧੂ ਜਾਂ ਸੰਤ ਕਿਹਾ ਜਾਂਦਾ ਹੈ। ਸਾਧੂ ਜਿਹਦੇ ਚ ਸਾਧੂ ਵੀ ਬੜੀ ਲੰਬੀ ਯਾਤਰਾ ਹੈ, ਸੰਤ ਇੱਕ ਪ੍ਰਾਪਤੀ ਦਾ ਨਾਮ ਹੈ। ਸਾਧੂ ਕਹਿ ਲੋ ਕਿ ਜਿਵੇਂ ਸਟੂਡੈਂਟ ਕਹਿ ਲਈਦਾ ਨਾ, ਸਾਧਨ ਵਾਲਾ, ਸੰਤ ਇਹ ਕੁਝ ਪਾ ਚੁੱਕਾ ਹੋਇਆ। ਦੋਨਾਂ 'ਚ ਭੇਦ ਨਹੀਂ ਹੈ, ਇੱਕ ਅਵਸਥਾ ਤੇ ਜਾ ਕੇ ਭੇਦ ਨਹੀਂ ਬਚਦਾ। ਸਾਧਨ ਵਾਲਾ ਕੋਈ ਸਾਧ ਰਿਹਾ ਹੈ, ਹਨਾ, ਜਿੱਥੇ ਸਾਧਿਆ ਗਿਆ ਉੱਥੇ ਵੀ ਸਾਧੂ ਏ, ਜਿੱਥੇ ਸਾਧਨ ਦੀ ਯਤਨ 'ਚ ਉੱਥੇ ਵੀ ਸਾਧੂ ਏ। ਸੰਤ ਪ੍ਰਾਪਤ ਕੀਤਾ ਹੋਇਆ, ਜਿੱਥੇ ਉਸਨੇ ਪਾਇਆ ਏ ਕੁਛ। ਤੇ ਹੈ ਇਹ ਸਾਰੇ ਇੱਕੋ ਹੀ, ਅਲੱਗ ਨਹੀਂ ਨੇ। ਇੱਕੋ ਦਾ ਹੀ ਰੰਗ ਏ ਜਿਹੜਾ ਸਾਰੀ ਜਗ੍ਹਾ ਤੇ ਪ੍ਰਗਟ ਹੁੰਦਾ। ਜੇ ਉਹ ਗੁਰੂ ਰੂਪ 'ਚ ਪ੍ਰਗਟ ਹੋਵੇ ਤੇ ਗੁਰੂ ਏ, ਜਦੋਂ ਉਸਦੇ ਹੀ ਗੁਣ ਜਿਹੜੇ ਨੇ ਉਹ ਕਿਸੇ ਮਨੁੱਖ ਦੇ ਅੰਦਰ ਪ੍ਰਗਟ ਹੋਣ ਤੇ ਫਿਰ ਉਹ ਸਾਧੂ ਸੰਤ ਹੋ ਜਾਂਦਾ।